ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਫਾਈਨਲੀ ਜਿਹੜਾ ਮੀਂਹ ਹੈ ਉਹ ਰੱਜ ਕੇ ਪੈ ਰਿਹਾ ਹੈ। ਇਹ ਪੱਖੋਵਾਲ ਰੋਡ ਦਾ ਨਜ਼ਾਰਾ, ਪਾਰਕ ਪਲਾਜ਼ਾ ਤੋਂ ਪਹਿਲਾਂ, ਨੀਅਰ ਫਿਰੋਜ਼ ਗਾਂਧੀ ਮਾਰਕੀਟ। ਸੋ ਬਾਰਿਸ਼ ਅੱਜ ਗੱਜ ਕੇ ਹੋ ਰਹੀ ਹੈ, ਇਹ ਖੁਸ਼ਖਬਰੀ ਹੈ, ਕਿਉਂਕਿ ਬਹੁਤ ਜ਼ਿਆਦਾ ਮੀਂਹ ਪਿਆ ਨਹੀਂ ਹਜੇ ਤੱਕ। ਟੁੱਟਵਾਂ ਜਿਹੜਾ ਮੀਂਹ ਹੈ ਕਾਫੀ ਵਾਰ ਪੈ ਗਿਆ, ਪਰ ਇਹ ਜਿਹੜੀ ਬਰਸਾਤ ਹੈ ਅਚਾਨਕ ਚਾਲੂ ਹੋਈ ਤਾਂ ਕਾਫੀ ਤੇਜ਼ ਬਾਰਿਸ਼। ਤੇ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ ਪਾਣੀ ਹੈ ਉਹ ਵੀ ਸੜਕਾਂ ਤੇ ਹੁਣ ਭਰ ਰਿਹਾ। So that's a good sign because the weather has been such that clouds can be seen, ਪਰ ਜਿਹੜੀ ਬਾਰਿਸ਼ ਹੈ ਉਸ ਮੁਤਾਬਕ ਨਹੀਂ ਹੋਈ ਸੀਗੀ। ਬਟ ਅੱਧਾ ਜੁਲਾਈ ਦਾ ਮਹੀਨਾ, ਅੱਧੇ ਤੋਂ ਵੱਧ ਜਿਹੜਾ ਹੈ ਉਹ ਲੰਘ ਗਿਆ, and now we are seeing some kind of rain in the city of Ludhiana. ਆਸ-ਪਾਸ ਕੱਲ ਵੀ ਥੋੜਾ ਬਹੁਤ ਜਿਹੜਾ ਮੀਂਹ ਹੈ ਉਹ ਪਿਆ ਸੀਗਾ ਸਾਊਥ ਸਿਟੀ ਵਾਲੇ ਪਾਸੇ, ਪਰ ਅੱਜ ਜਿਹੜਾ ਹੈ ਮੇਨ ਸ਼ਹਿਰ ਦੇ ਵਿੱਚ ਆਪਾਂ ਦੇਖ ਰਹੇ ਹਾਂ। ਸੋ ਇਹ ਆਪਾਂ ਹੁਣ ਪਹੁੰਚ ਚੁੱਕੇ ਹਾਂ ਮੇਨ ਭਾਈਵਾਲਾ ਚੌਕ, ਤੇ ਇੱਥੇ ਕੁਝ ਲੋਕੀ ਸ਼ੈਲਟਰ ਜ਼ਰੂਰ ਹੈ ਜਿਹੜਾ ਉਹ ਲੈ ਰਹੇ ਨੇ। ਤੁਸੀਂ ਦੇਖ ਸਕਦੇ ਹੋ, they are taking shelter under the elevated flyover. So flyover ਦਾ ਵੀ ਫਾਇਦਾ ਹੋ ਜਾਂਦਾ ਜੀ ਕਈ ਵਾਰੀ। ਸੋ ਉਮੀਦ ਕਰਦੇ ਹਾਂ ਕਿ ਜਿਹੜੀ ਬਾਰਿਸ਼ ਹੈ ਉਹ ਲੋੜ ਮੁਤਾਬਕ ਜ਼ਰੂਰ ਪਏਗੀ। ਆ ਪਾਣੀ ਤੁਸੀਂ ਦੇਖ ਸਕਦੇ ਹੋ ਇਕੱਠਾ ਹੋ ਰਿਹਾ ਹੈ। So this is a good news even for the crops, ਕਿਉਂਕਿ ਝੋਨੇ ਦੀ ਫਸਲ ਨੂੰ ਪਾਣੀ ਜਿਹੜਾ ਹੈ ਉਹ ਚਾਹੀਦਾ ਹੁੰਦਾ ਹੈ। ਸੋ ਇਸ ਮੌਸਮ ਦੇ ਵਿੱਚ ਪਾਣੀ ਪੈਣਾ, ਮੀਂਹ ਪੈਣਾ ਚੰਗੀ ਗੱਲ ਹੈ, ਪਰ ਬਹੁਤ ਜ਼ਿਆਦਾ ਪੈ ਜੇ ਤਾਂ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ, ਸੀਵਰਸ ਚੋਕ ਹੋ ਜਾਂਦੇ ਨੇ। Hopefully this time the administration will be better prepared. Ludhiana Post ਲਈ ਮਨੀਤ ਸਿੰਘ, ਧੰਨਵਾਦ।